ਰਣਵੀਰ,
ਹਾਂਜੀ।
ਆ ਸੋਚ ਹੈ ਨਾ, ਜੇ ਚੱਲ ਆਪਾਂ ਪਿਛਲੀ ਵਾਰ ਵੀ ਦੇਖਿਆ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਕੈਨੇਡਾ ਦੀ, ਜਗਮੀਤ ਪੱਚੀ ਸੀਟਾਂ ਲੈ ਗਿਆ ਸੀ ਨਾ, ਅਤੇ ਇੱਕ ਸੌ ਸੱਤਰ ਸੀਟਾਂ 'ਤੇ ਇਹਨਾਂ ਦੀ ਮੈਜੋਰਿਟੀ ਆ ਜਾਂਦੀ ਆ।
ਅੱਛਾ। ਹੂੰ ਹੂੰ। ਹਾਂ, ਬਿਲਕੁਲ।
ਖੈਰ ਊਂ ਤਾਂ ਮੈਂ ਮੰਨਦਾ ਵੋਟ ਆਪਣਾ ਜੇ ਦੇਖਿਆ ਜਾਵੇ ਵੀਹ ਸੀਟਾਂ ਪੱਖੋਂ ਤਾਂ ਬਹੁਤ ਡਾਊਨ ਆ ਨਾ, ਬਟ ਸਰਕਾਰ ਬਣਾਉਣ ਦੇ ਵਿੱਚ ਇੱਕ ਮੇਜਰ ਰੋਲ ਅਦਾ ਕੀਤਾ ਸੀ, ਕਿਉਂਕਿ ਇੱਕ ਸੌ ਅਠਵੰਜਾ ਸੀਟਾਂ ਟਰੂਡੋ ਦੀ ਗੌਰਮੈਂਟ ਨੂੰ ਆਈਆਂ ਸੀ ਨਾ, ਟਰੂਡੋ ਟਰੂਡੋ ਦੀ ਪਾਰਟੀ ਨੂੰ, ਲਿਬਰਲ ਨੂੰ।
ਹਾਂ। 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 ਹੂੰ। ਬਿਲਕੁਲ।
ਅਤੇ ਤੂੰ ਸੋਚ ਜੇ ਸ- ਜਗਮੀਤ ਸਰਕਾਰ ਬਣਾ ਜੇ
ਹਾਂ।
ਤਾਂ ਕੀ ਹੋਊਗਾ? ਮਤਲਬ ਇਹ ਆਪਣੇ ਨਾ ਬੜੇ ਲੋਕਾਂ ਦਾ ਆਪਣਾ, ਖਾਸ ਕਰਕੇ ਪੰਜਾਬੀਆਂ ਵਾਸਤੇ ਤਾਂ ਚਲੋ ਮੈਂ ਮੰਨਦਾ ਪ੍ਰਾਊਡ ਮੂਮੈਂਟ ਹੋਊਗੀ, ਹੋਰ ਦਾ ਤਾਂ ਆਪਾਂ ਨੂੰ ਪਤਾ ਨਹੀਂ ਹੈ ਨਾ, ਬਟ ਮੈਨੂੰ ਐਂ ਲੱਗਦਾ ਨਾ ਇੱਕ ਪ੍ਰਧਾਨ ਮੰਤਰੀ ਦੀ ਕੁਰਸੀ ਇੱਕ ਜ਼ਿੰਮੇਵਾਰੀ ਵੀ ਲੈ ਕੇ ਆਉਂਦੀ ਆ, ਜ਼ਿੰਮੇਵਾਰੀ ਲੈ ਕੇ ਆਉਂਦੀ ਹੈ ਉਹਨਾਂ ਸ਼ਹਿਰੀਆਂ ਵਾਸਤੇ ਜਿਹੜੇ ਉਰੇ ਦੇ ਲੋਕਲ ਵਸਨੀਕ ਨੇ ਨਾ।
ਬਿਲਕੁਲ। ਹੂੰ। ਬਿਲਕੁਲ ਬਿਲਕੁਲ। ਹੂੰ।
ਆਪਾਂ ਇੱਕ ਵਕਤ ਤੱਕ ਖੁਸ਼ੀ ਮਨਾ ਲਾਂਗੇ ਵੀ ਹਾਂ ਯਾਰ ਆਪਣਾ ਪੰਜਾਬੀ ਬੰਦਾ ਨਾ ਪ੍ਰਧਾਨ ਮੰਤਰੀ ਬਣ ਗਿਆ, ਬਟ ਮੈਨੂੰ ਐਂ ਲੱਗਦਾ ਦੂਜੇ ਪਾਸੇ ਉਨੀ ਉਹਦੀ ਆਪਾਂ ਆਲੋਚਨਾ ਕਰਾਂਗੇ।
ਹਾਂ। ਹਾਂ। ਅੱਛਾ।
ਹੁਣ ਤੂੰ ਦੇਖ ਪਿੱਛੇ ਜਿਹੜਾ ਇਹ L G B T Q ਇਹਨਾਂ ਦਾ ਮੰਥ ਹੁੰਦਾ,
ਹਾਂ।
ਸਾਰੇ ਸਮਝ ਗਏ ਹੋਵੋਗੇ ਜਿਵੇਂ ਬੱਲੂ ਰਾਮਗੜ੍ਹੀਆ ਹੈ, ਉੱਦਾਂ ਉਹਨਾਂ ਦਾ ਮੰਥ ਆ ਨਾ, ਉਸ ਕੈਟਾਗਰੀ ਦੇ ਪੀਪਲ ਦਾ ਮੰਥ।
ਹਾਂ। ਹਾਂ। ਫੁੱਲੂ ਰਾਮਗੜੀਆ।
ਅਤੇ ਹਾਂ ਠੀਕ ਹੈ ਵੀ ਉਹਨਾਂ ਨਾਲ ਲੱਗਦਾ ਮਿਲਦਾ ਮੰਥ, ਅਤੇ ਪ੍ਰਾਈਡ ਮੰਥ ਕਹਿੰਦੇ ਨੇ ਉਹ ਹੁੰਦਾ।
ਹਾਂ।
ਉਹਦੇ ਵਿੱਚ ਜਗਮੀਤ ਨੇ ਬੜੀ ਤਕੜੀ ਸ਼ਮੂਲੀਅਤ ਦਿੱਤੀ ਐਤਕੀ,
ਅੱਛਾ। ਹੂੰ।
ਅਤੇ ਤੈਨੂੰ ਲੱਗਦਾ ਕੱਲ੍ਹ ਨੂੰ ਜੇ ਸਰਕਾਰ ਬਣ ਜੇ ਤਾਂ ਉਹਨੂੰ ਸ਼ਮੂਲੀਅਤ ਨਹੀਂ ਦੇਊਗਾ? ਉਹ ਵਧਾਵਾ ਦੇਊਗਾ ਆਫ ਕੋਰਸ।
ਬਿਲਕੁਲ ਬਿਲਕੁਲ।
ਹਾਂ, ਜੇ ਆਪਾਂ ਇੱਥੇ ਜੀਓ ਪੋਲੀਟਿਕਸ ਸਮਝੀਏ।
ਚਾਹੇ ਉਹ ਉਹ
ਹੂੰ
ਹੂੰ ਹੂੰ ਹੂੰ ਚਾਹੇ ਉਹ ਪੰਜਾਬੀ ਹੈ ਜਾਂ ਜੋ ਵੀ ਪੰਜਾਬੀ ਇੱਥੇ ਪਹਿਲਾਂ ਆਏ ਹੋਏ ਨੇ ਨਾ ਅੱਜ ਤੋਂ, ਜਾਂ ਫਿਰ ਜਿਨ੍ਹਾਂ ਦਾ ਜਨਮ ਇੱਥੇ ਹੋਇਆ, ਉਹ ਆਪਾਂ ਪਹਿਰਾਵੇ ਤੋਂ ਕਹਿ ਸਕਦੇ ਕਿ ਪੰਜਾਬੀ ਨੇ, ਪਰ ਉਹ ਅੰਦਰੋਂ ਬਿਲਕੁਲ ਉਹਨਾਂ ਦਾ ਜੋ ਸੋਚ ਆ ਉਹ ਗੋਰਿਆਂ ਨਾਲ ਹੀ ਮਿਲਦੀ ਜੁਲਦੀ ਆ।
ਹਾਂ ਹਾਂ ਹੂੰ ਹੂੰ ਹੂੰ
ਉਹ ਕੈਨੇਡੀਅਨ ਹੀ ਨੇ, ਉਹ ਪੰਜਾਬੀ ਨਹੀਂ ਹੈਗੇ।
ਮਿਲਦੀ ਆ। ਹੂੰ ਹੂੰ ਅਤੇ ਦੂਜੀ ਗੱਲ, ਇੱਕ ਮੈਂ ਗੱਲ ਦੀ ਸ਼ਿਓਰਟੀ ਕਹਿਣਾ, ਉਹ ਪੰਜਾਬੀਆਂ ਵਾਸਤੇ ਸਭ ਤੋਂ ਵੱਡੀ ਦਿੱਕਤ ਬਣੂਗਾ।
ਹੂੰ। ਬਿਲਕੁਲ।
ਹੂੰ ਹੁਣ ਤੂੰ ਦੇਖ, ਕੋਈ ਵੀ ਆ ਮੌਕੇ ਦਾ ਪ੍ਰਧਾਨ ਮੰਤਰੀ ਪੰਜਾਬੀ ਬਣ ਜੇ, ਹੁਣ ਬਹੁਤਾਤ ਤਾਂ ਉਰੇ ਗੋਰਿਆਂ ਦੀ ਆ, ਠੀਕ ਹੈ।
ਜਿਹੜਾ ਹੂੰ। ਹਾਂ। ਹੂੰ।
ਐਂ ਤਾਂ ਆਪਾਂ ਮੰਨਦੇ ਹਾਂ ਇਹ ਲੈਂਡ ਆਫ ਇਮੀਗ੍ਰੇਸ਼ਨ ਹੈ, ਮਾਈਗ੍ਰੈਂਟਸ, ਲੈਂਡ ਆਫ ਮਾਈਗ੍ਰੈਂਟਸ ਨਾ, ਜਿਹੜੇ ਬਾਹਰਲੇ ਨੇ ਉਹਨਾਂ ਨੇ ਆ ਕੇ ਕੈਨੇਡਾ ਵਸਾਇਆ ਹੈ ਨਾ, ਵਸਣਯੋਗ ਕੀਤਾ।
ਹਾਂ। ਬਿਲਕੁਲ। ਹਾਂ।
ਆਪਾਂ ਤਾਂ ਚਲੋ ਸੌ ਸਾਲ ਪਹਿਲਾਂ ਆਏ ਹੈ ਨਾ, ਅਤੇ ਪਰ ਜੇ ਹੁਣ ਦੇਖਿਆ ਜਾਵੇ ਉਹ ਤਾਂ ਪਹਿਲ ਦਾ ਪੱਖ ਤਾਂ ਉਹਨਾਂ ਦਾ ਪੂਰੂਗਾ, ਕਿਉਂਕਿ ਵੋਟਾਂ ਉਹਨਾਂ ਨੇ ਉਹਨਾਂ ਤੋਂ ਲੈਣੀਆਂ ਨੇ।
ਹੂੰ।
ਆਪਣੇ ਤਾਂ ਚਲੋ ਲੈ ਦੇ ਕੇ ਨਹੀਂ ਨਹੀਂ ਕਰਦੇ, ਵੱਧ ਤੋਂ ਵੱਧ ਦਸ ਐਮ ਪੀ ਹੋ ਜਾਣਗੇ ਹੈ ਨਾ, ਇੱਕ ਸੌ ਸੱਤਰਾਂ ਦੀ ਮੈਜੋਰਟੀ ਹੈ, ਦਸ ਐਮ ਪੀ ਆਪਣੇ ਹੋ ਜਾਣਗੇ ਵੱਧ ਤੋਂ ਵੱਧ, ਦਸ ਨਹੀਂ ਚਲ ਵੀਹ ਲਾ ਲਾ, ਉੱਕੇ ਫੁੱਕੇ ਵੀਹ ਕਹਿ ਦਿੰਦੇ ਆਪਾਂ, ਅਤੇ ਨਹੀਂ ਨਹੀਂ ਕਰਦੇ ਤਿੰਨ ਸੌ ਵੀਹ ਤੀਹ ਸੀਟਾਂ ਤਾਂ ਹੈਗੀ ਨੇ, ਤਿੰਨ ਸੌ ਤੀਹ ਤੋਂ ਤਾਂ ਪਲੱਸ ਹੀ ਨੇ ਸੀਟਾਂ।
ਬਿਲਕੁਲ। ਹਾਂ। ਹੂੰ।
ਅਤੇ ਹੁਣ ਲਾ ਲਾ ਵੀ ਵੀਹ ਸੀਟਾਂ ਕੀ ਅਦਾ ਕਰਨੀ ਹੈ, ਅਤੇ ਮੈਨੂੰ ਲੱਗਦਾ ਆਫ ਕੋਰਸ ਉਹਨਾਂ ਦਾ ਪੱਖ ਜ਼ਿਆਦਾ ਪੂਰੂਗਾ।
ਬਿਲਕੁਲ।
ਹਾਂ, ਓਬਵੀਅਸਲੀ ਉਹਨਾਂ ਦਾ ਹੀ।
ਅਤੇ ਉਹਨਾਂ ਨੂੰ ਖੁਸ਼ ਕਰਨ ਦੇ ਮਾਰੇ ਹੁਣ ਕੋਈ ਵੀ ਗੌਰਮੈਂਟ, ਆਪਾਂ ਪੰਜਾਬ ਗੌਰਮੈਂਟ ਲਾ ਲਾ, ਹੁਣ ਗੌਰਮੈਂਟ ਬਣੀ ਹੈ, ਉਹ ਗੌਰਮੈਂਟ ਬਣਦੀ ਬਾਅਦ 'ਚੋਂ ਆ, ਅਗਲੀ ਵਾਰ ਦੀਆਂ ਪਲੈਨਿੰਗਾਂ ਪਹਿਲਾਂ ਸ਼ੁਰੂ ਕਰ ਦਿੰਦੀ ਹੈ ਵੀ ਅਗਲੀ ਵਾਰ ਆਪਣੇ ਕਿਵੇਂ ਮੈਜੋਰਟੀ 'ਚ ਆਉਣਾ, ਕਿਵੇਂ ਸੱਤਾ ਦੇ ਵਿੱਚ ਆਉਣਾ ਹੈਗਾ, ਐਤਕੀ ਤਾਂ ਆਪਾਂ ਆ ਗਏ ਹੈ ਨਾ।
ਹੂੰ। ਸਹੀ ਗੱਲ ਆ।
ਵੱਡੀ ਗੱਲ ਉਹ ਹੈ ਅਤੇ ਉਹ ਪਲੈਨਿੰਗਾਂ ਉਦੋਂ ਪਹਿਲਾਂ ਸ਼ੁਰੂ ਹੋ ਜਾਣਗੀਆਂ। ਹੁਣ ਜੇ ਆਪਾਂ ਦੇਖੀਏ ਐਤਕੀ ਹੁਣ ਰੀਸੈਂਟਲੀ ਗੱਲ ਆ, ਅਤੇ ਜਿਹੜਾ ਜਗਮੀਤ ਸਿੰਘ ਹੈ, ਇਹਨੇ ਜਿਹੜਾ ਗਠਬੰਧਨ ਸੀਗਾ, ਅਲਾਇੰਸ ਕੀਤਾ ਸੀਗਾ ਟਰੂਡੋ ਗੌਰਮੈਂਟ ਨਾਲ, ਉਹ ਤੋੜ ਲਿਆ।
ਹੂੰ। ਹਾਂ।
ਕਈਆਂ ਨੂੰ ਐਂ ਲੱਗਦਾ ਹੋਣਾ ਨਾ ਵੀ ਅਲਾਇੰਸ ਟੁੱਟ ਗਿਆ ਤਾਂ ਸਰਕਾਰ ਟੁੱਟ ਸਕਦੀ ਹੈ, ਬਟ ਨਹੀਂ, ਇਹਨਾਂ ਨੇ ਅਲਾਇੰਸ ਤੋੜਿਆ, ਬਟ ਉਹਦੇ ਵਿੱਚ ਇਹਨਾਂ ਨੇ ਇੱਕ ਸਹਿਮਤੀ ਪ੍ਰਗਟ ਕੀਤੀ ਹੈ ਵੀ ਸਹਿਮਤੀ ਬਣਾਈ ਆਪਸ 'ਚ ਵੀ ਅਲਾਇੰਸ ਟੁੱਟ ਗਿਆ ਬਟ ਮਿਨੋਰਿਟੀ ਗੌਰਮੈਂਟ ਪਾਵਰ ਦੇ ਵਿੱਚ ਰਹੂਗੀ,
ਹਾਂ। ਹੂੰ। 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 ਅੱਛਾ।
ਟਰੂਡੋ ਗੌਰਮੈਂਟ ਸਟਿਲ ਪਾਵਰ ਦੇ ਵਿੱਚ ਰਹੂਗੀ। ਵੀ ਅਸੀਂ ਅਲਾਇੰਸ ਉਹਨਾਂ ਨਾਲ ਜੋ ਕੀਤੀ ਸੀਗੇ ਵੀ ਹਾਂ ਸਾਨੂੰ ਆਹ ਮਤਲਬ ਕਹਿੰਦਾ ਭਾਵ ਵੀ ਆਹ ਪਾਵਰ ਚਾਹੀਦੀਆਂ ਨੇ ਨਾ, ਪਾਵਰ ਅਟਾਰਨੀ, ਜੋ ਜੋ ਵੀ ਚੀਜ਼ਾਂ ਨੂੰ ਚਾਹੀਦੀਆਂ ਨੇ ਨਾ ਗੌਰਮੈਂਟ ਦੇ ਵਿੱਚ, ਉਹ ਚੀਜ਼ਾਂ ਤੋਂ ਉਹ ਪਿੱਛੇ ਹਟ ਗਏ ਵੀ ਹਾਂ ਕੱਲ੍ਹ ਨੂੰ ਅਸੀਂ ਵੋਟਾਂ ਲੈਣੀਆਂ ਨੇ, ਕਿਹੜੇ ਆਧਾਰ 'ਤੇ ਲਵਾਂਗੇ, ਕਿਉਂਕਿ ਉਹਨਾਂ ਨੂੰ ਪਤਾ ਟਰੂਡੋ ਦੀ ਪੋਜੀਸ਼ਨ ਇਸ ਟਾਈਮ ਬਹੁਤ ਨੀਚਲੇ ਲੈਵਲ 'ਤੇ ਆ।
ਹੂੰ। ਹਾਂ। ਹਾਂ। ਵੀਕ ਹੋ ਚੁੱਕੀ ਆ।
ਹਾਂ, ਅਤੇ ਇੱਕ ਆਪਾਂ ਤੀਜੀ ਗੱਲ ਕਰਦੇ ਹਾਂ, ਜਿਹੜਾ ਆਪਣਾ ਹੁਣ ਨਵਾਂ ਪ੍ਰਧਾਨ ਮੰਤਰੀ ਬਣਨ ਜਾ ਰਿਹਾ।
ਹੂੰ।
ਖੈਰ ਅਸੀਂ ਬਣਨ ਜਾ ਰਿਹਾ ਪਹਿਲਾਂ ਤਾਂ ਕਹਿ ਕਿਉਂਕਿ ਮੋਸਟ ਆਫ ਕੈਨੇਡੀਅਨਸ ਹੁਣ ਮੈਨੂੰ ਐਂ ਲੱਗਦਾ ਵੀ ਉਹ ਚਾਹੁਣਗੇ ਵੀ ਉਹਨਾਂ ਦੀ ਸਰਕਾਰ ਬਦਲੇ, ਅਤੇ ਕਿਤੇ ਨਾ ਕਿਤੇ ਉਹ ਪੀਅਰ ਪੋਲੀਵ ਦੇ ਹੱਕ 'ਚ ਹੈਗੇ ਨੇ,
ਹੂੰ। ਬਿਲਕੁਲ। ਹੂੰ।
ਅਤੇ ਮੈਨੂੰ ਐਂ ਲੱਗਦਾ ਉਹ ਬੰਦਾ ਰੇਸਿਸਟ ਹੈ।
ਤੇ ਬਣੂਗਾ ਵੀ ਉਹੀ ਮੇਰੇ ਹਿਸਾਬ ਨਾਲ। ਓਬਵੀਅਸਲੀ, ਬਿਲਕੁਲ।
ਹੂੰ ਆਪਣੇ ਨਾ ਉਹਨੇ ਜਗਮੀਤ ਸਿੰਘ ਨੂੰ ਸੈੱਲ ਆਊਟ ਸਿੰਘ ਕਹਿਤਾ ਸੀਗਾ ਸਰੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਸੰਬੋਧਨ ਕਰਦੇ ਹੋਏ ਸੈੱਲ ਆਊਟ ਸਿੰਘ ਕਹਿਤਾ ਸੀ।
ਅੱਛਾ।
ਆਪਣੇ ਵਾਲੇ ਬੜੇ ਭੜਕੇ ਉਹ ਚੀਜ਼ 'ਤੇ।
ਹਾਂ।
ਹੁਣ ਤੂੰ ਲਾ ਲਾ ਹਿਸਾਬ, ਜੇ ਆਪਾਂ ਸੈੱਲ ਆਊਟ ਸਿੰਘ 'ਤੇ ਭੜਕ ਸਕਦੇ ਹਾਂ, ਠੀਕ ਹੈ, ਆਪਾਂ ਉਹਦੀ ਆਲੋਚਨਾ ਕਰ ਰਹੇ ਸੀ ਵੀ ਹਾਂ ਯਾਰ ਉਹਨੇ ਆਪਣੇ ਬੰਦੇ ਨੂੰ ਗਲਤ ਕਹਿਤਾ, ਕੱਲ੍ਹ ਨੂੰ ਜੇ ਆਪਣਾ ਬੰਦਾ ਹੀ ਨਹੀਂ ਆਪਣੇ ਨਾਲ ਖੜ੍ਹਾ, ਆਪਣਾ ਬੰਦਾ ਹੀ ਆਪਣੇ ਉਲਟ ਚੱਲ ਪਿਆ, ਤਾਂ ਆਫ ਕੋਰਸ ਆਪਾਂ ਉਹਦਾ ਕੀ ਹਾਲ ਕਰਾਂਗੇ।
ਹੂੰ। ਬਿਲਕੁਲ। ਆਪਣਾ ਬੰਦਾ ਆਪਣੇ ਨਾਲ ਖੜੂਗਾ ਹੀ ਨਹੀਂ। ਹੂੰ।
ਹੂੰ
ਬ- ਬਿਲਕੁਲ ਬਿਲਕੁਲ। ਤੇ ਚਾਹੇ ਕੁਛ ਉਹੀ ਆ ਵੀ ਟਰੂਡੋ ਤਾਂ ਹੁਣ ਆਉਣੋਂ ਰਿਹਾ, ਬਹੁਤ ਜ਼ਿਆਦਾ ਵੀਕ ਹੋ ਚੁੱਕੀ ਆ।
ਤੂੰ ਕੀ ਸੋਚਦਾ? ਹੂੰ ਹੂੰ
ਇਸ ਤੋਂ ਬਾਅਦ ਚੱਲ ਜਿਵੇਂ ਆਪਾਂ ਗੱਲ ਕਰੀਏ ਕਿ ਪ੍ਰਧਾਨ ਮੰਤਰੀ ਤਾਂ ਨਹੀਂ, ਪਰ ਮੈਨੂੰ ਇਹ ਲੱਗਦਾ ਕਿ ਜੇ ਅਗਲੀ ਸਰਕਾਰ ਬਣੀ ਸ਼ਾਇਦ ਉਹਦੇ ਵਿੱਚ ਵੀ ਜਗਮੀਤ ਸਿੰਘ ਦਾ ਰੋਲ ਹੋਵੇ, ਜਿਵੇਂ ਕਿ ਪਹਿਲਾਂ ਟਰੂਡੋ ਨੂੰ ਮਿਲੀ ਆ ਬਹੁਮਤ, ਉਹਦੇ ਨਾਲ ਹੀ ਮਿਲੀ ਆ ਨਾ, ਤਾਂ ਉਵੇਂ ਹੀ ਸ਼ਾਇਦ ਕੁਛ ਚਾਂਸ ਹੈਗੇ ਨੇ ਕਿ ਜਿਸ ਦੇ ਵਿੱਚ ਇਸ ਵਾਰ ਫੇਰ ਗੱਠਜੋੜ ਦੀ ਸਰਕਾਰ ਬਣੇ, ਜਿਹੜੀ ਕਿ ਜਿਹਦੇ ਵਿੱਚ ਫੇਰ ਆਪਣਾ ਜਗਮੀਤ ਸਿੰਘ ਉਹਦੇ ਨਾਲ ਸ਼ਾਮਿਲ ਹੋਵੇ।
ਹੂੰ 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 ਹੂੰ
ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਹਾਂ ਜਿਹੜੇ ਉਹ ਪੰਜਾਬੀ ਨੇ ਉਹ ਆਪਣੇ ਪੰਜਾਬੀ ਇਮੀਗ੍ਰੈਂਟਸ ਲਈ ਜਾਂ ਫਿਰ ਸਟੂਡੈਂਟਾਂ ਲਈ ਕੁਛ ਚੰਗਾ ਕਰੂਗਾ।
ਹੂੰ
ਅਤੇ ਉਹ ਉਹਦੀ ਸੋਚ ਵੀ ਉਹਦੇ ਨਾਲ ਹੀ ਮਿਲੂਗੀ, ਉਹ ਵੀ ਉਹਦੇ ਨਾਲ ਮਿਲ ਕੇ ਹੀ ਕੰਮ ਕਰੂਗਾ। ਕੁਛ ਉਹਨੇ ਕੰਮ ਇਹ ਤੋਂ ਟਰੂਡੋ ਤੋਂ ਕਰਵਾਏ, ਕੁਛ ਆਪਣੇ ਕੰਮ ਉਹ ਤੋਂ ਕਰਵਾ ਲੂਗਾ ਜੇ ਇਕੱਠੇ ਹੋਏ ਵੀ। ਅਤੇ ਪਰ ਸਟੂਡੈਂਟਾਂ ਨੂੰ ਜਾਂ ਫਿਰ ਆਪਾਂ ਕਹਿ ਸਕਦੇ ਇੰਡੀਅਨਾਂ ਨੂੰ ਇਹਦਾ ਕੋਈ ਖਾਸ ਫਾਇਦਾ ਨਹੀਂ ਹੋਣ ਲੱਗਿਆ ਹੈਗਾ, ਇਹਨਾਂ ਨੂੰ ਨੁਕਸਾਨ ਭਾਵੇਂ ਹੋਵੇ ਕਿ ਨਹੀਂ।
ਨੁਕਸਾਨ ਜ਼ਿਆਦਾ ਹੋਊਗਾ। ਹੂੰ
ਹਾਂ।
ਹੁਣ ਜੇ ਗੱਲ ਇੰਡੀਆ ਦੀ ਆ ਜਾਂਦੀ ਹੈ, ਪੰਜਾਬ ਵੀ ਆਫ ਕੋਰਸ ਇੰਡੀਆ ਦੇ ਵਿੱਚ ਹੀ ਆ। ਹੁਣ ਪੰਜਾਬੀਆਂ ਨੂੰ ਸਪੈਸ਼ਲ ਤਾਂ ਉਹ ਦੇਣਾ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਹੁਣ ਆਪਣਾ ਕੋਈ ਵੀ ਆ, ਆਪਣੀ ਕੋਈ ਵੀ I D ਬਣਦੀ ਆ, ਉਹ ਇੰਡੀਆ ਦੀ ਬਣਦੀ ਆ। ਹੁਣ ਐਂ ਤਾਂ ਹੈ ਨਹੀਂ ਪੰਜਾਬ ਅੱਡ ਸੂਬਾ। ਓਬਵੀਅਸ ਜਿਹੀ ਗੱਲ ਹੈ, ਜੇ ਉਹਨੂੰ ਬੈਨੀਫਿਟ ਦੇਣਾ ਹੋਊ ਤਾਂ ਸਭ ਨੂੰ ਹੀ ਦੇਣਾ ਪਊਗਾ। ਅਤੇ ਮੈਨੂੰ ਐਂ ਲੱਗਦਾ ਉਹ ਇੰਡੀਅਨ ਗੌਰਮੈਂਟ ਨਾਲ ਉਹਦੇ ਹੋਰ ਰਿਲੇਸ਼ਨ ਵਰਸ ਹੋਣਗੇ ਜੇ ਉਹ ਆ ਗਿਆ, ਹੈ ਨਾ।
ਬਿਲਕੁਲ ਬਿਲਕੁਲ।
ਖੈਰ ਆਪਾਂ ਕਿਸੇ ਵਿਰੋਧ ਦੀ ਗੱਲ ਨਹੀਂ ਕਰ ਰਹੇ, ਬਟ ਇਹ ਚੀਜ਼ਾਂ ਹੋਣਗੀਆਂ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਬਿਲਕੁਲ। ਹਾਂ।
ਹਾਂ, ਬਿਲਕੁਲ ਬਿਲਕੁਲ।
ਹੂੰ ਡਿਪਲੋਮੈਟ ਰਿਲੇਸ਼ਨ ਵੀ ਖਰਾਬ ਹੋ ਸਕਦੇ ਨੇ। ਬਟ ਬਾਕੀ ਦੇਖੋ ਯਾਰ, ਇਹ ਚਾਂਸ ਬੜੇ ਘੱਟ ਨੇ। ਹੁਣ ਤਾਂ ਅਸੀਂ ਤਾਂ ਸਿਰਫ ਇੱਕ ਕਲਪਨਾ ਕੀਤੀ ਆ ਵੀ ਹਾਂ, ਜੇ ਉਹ ਬੰਦਾ ਮੈਜੋਰਟੀ ਦੇ ਵਿੱਚ ਜਾਂ ਪਾਵਰ ਦੇ ਵਿੱਚ ਆ ਜੇ ਤਾਂ ਕੀ ਹੋ ਸਕਦਾ ਗਾ।
ਹੂੰ।
ਹਾਂ, ਅਤੇ ਉਹ ਤੁਹਾਨੂੰ ਦੱਸ ਦਈਏ ਵੀ ਰਾਈਟ ਨਾਓ ਮਤਲਬ ਇਹਨਾਂ ਨੇ ਵਿੱਚ ਦੀ ਸਰਕਾਰ ਤੋੜ ਕੇ ਨਾ ਦੁਬਾਰੇ ਵੋਟਾਂ ਕਰਵਾ ਲਈਆਂ ਸੀ।
ਬਿਲਕੁਲ ਬਿਲਕੁਲ।
ਉਹਦੇ ਵਿੱਚ ਟਰੂਡੋ ਫੇਰ ਜਿੱਤ ਗਿਆ ਸੀ, ਬਟ ਬਹੁਮਤ ਤੋਂ ਪਿੱਛੇ ਰਹਿ ਗਿਆ ਸੀਗਾ ਅਤੇ ਬਾਰਾਂ ਸੀਟਾਂ ਪਿੱਛੇ ਰਹਿ ਗਿਆ ਸੀਗਾ ਬਹੁਮਤ ਤੋਂ।
ਹਾਂ। ਬਿਲਕੁਲ। ਹੂੰ।
ਅਤੇ ਉਹਦੇ ਵਾਸਤੇ ਉਹਨੂੰ ਇੱਕ ਸਪੋਰਟ ਦੀ ਲੋੜ ਸੀ, ਤਾਂ ਉਹ ਅਲਾਇੰਸ ਦੇ ਤੌਰ 'ਤੇ ਜਗਮੀਤ ਸਿੰਘ ਦੀ ਪਾਰਟੀ ਐਨ ਡੀ ਪੀ ਹੈ ਜਿਹੜੀ, ਉਹਨੇ ਉਹਨੂੰ ਸਪੋਰਟ ਕਰਤੀ। ਤਾਂ ਕਰਕੇ ਉਹਨਾਂ ਦੀ ਸਰਕਾਰ ਇੱਕ ਮਜ਼ਬੂਤ ਸਰਕਾਰ ਬਣੀ ਸੀ, ਗੱਠਜੋੜ ਦੀ ਸਰਕਾਰ ਹੈ।
ਹੂੰ।
ਕੁਛ ਕੁ ਚੀਜ਼ਾਂ 'ਤੇ ਇਹਨਾਂ ਦੀ ਸਹਿਮਤੀ ਹੋਈ ਸੀਗੀ ਵੀ ਹਾਂ, ਮੈਨੂੰ ਲੱਗਦਾ ਕੋਈ ਰੂਲ ਹੋਣਾ, ਕੋਈ ਵੀ ਚੀਜ਼ ਹੋਣੀ ਹੈ ਨਾ, ਜਾਂ ਇਹਨਾਂ ਨੇ ਪਾਸ ਕਰਨਾ, ਕੋਈ ਅਮੈਂਡਮੈਂਟ ਲਿਆਉਣੀ ਹੈ, ਉਹ ਚੀਜ਼ ਦੇ ਵਿੱਚ ਉਹਦਾ ਮੁੱਖ ਤੌਰ 'ਤੇ ਭੂਮਿਕਾ ਰਹਿਣੀ ਸੀਗੀ ਨਾ ਕਾਫੀ ਚੀਜ਼ਾਂ ਦੇ ਵਿੱਚ।
ਬਿਲਕੁਲ ਬਿਲਕੁਲ। ਹੂੰ।
ਅਤੇ ਕਹਿਣ ਦਾ ਭਾਵ ਵੀ ਕਹਿ ਸਕਦੇ ਹਾਂ ਵੀ ਹੁਣ ਵੀ ਰਾਈਟ ਨਾਓ ਜੇ ਹੁਣ ਤਾਂ ਚਲੋ ਉਸ ਉਹ ਪਿੱਛੇ ਹੀ ਖਿੱਚ ਗਿਆ ਉਹਦੇ ਪੈਰ, ਅਤੇ ਵਾਈਸ ਪ੍ਰਾਈਮ ਮਿਨਿਸਟਰ ਦੇ ਤੌਰ 'ਤੇ ਹੈਗਾ ਸੀਗਾ ਪਿੱਛੇ, ਉਹ ਸ਼ੈਡੋ ਪੀ ਐਮ ਕਹਿ ਸਕਦੇ ਹਾਂ ਆਪਾਂ ਨੂੰ।
ਹਾਂ। ਹਾਂ।
ਹੂੰ ਹੂੰ
ਹਾਂ, ਬਿਲਕੁਲ ਬਿਲਕੁਲ। ਬਾਕੀ ਤੁਸੀਂ ਵੀ ਸਾਨੂੰ ਜ਼ਰੂਰ ਦੱਸੋ ਵੀ ਤੁਹਾਨੂੰ ਕੀ ਲੱਗਦਾ ਵੀ ਇਸ ਵਾਰ ਕੌਣ ਜਿੱਤੂਗਾ, ਚਾਹੇ ਇਹਦੇ ਵਿੱਚ ਜਗਮੀਤ ਜਗਮੀਤ ਸਿੰਘ ਹੋਵੇ ਜਾਂ ਪੀਅਰ ਪੋਲੀਵ ਹੋਵੇ ਜਾਂ ਫਿਰ ਟਰੂਡੋ ਹੋਵੇ।
ਹੂੰ ਬਿਲਕੁਲ। ਹੂੰ
ਜੇ ਤੁਸੀਂ ਸੱਚੀ ਚਾਹੁੰਦੇ ਹੋ, ਚਾਹੇ ਤੁਸੀਂ ਇੰਡੀਅਨ ਸਟੂਡੈਂਟ ਹੋ, ਚਾਹੇ ਹੁਣ ਆਪਾਂ ਕਹਿੰਦੇ ਹਾਂ ਕਿ ਹਾਂ ਟਰੂਡੋ ਨੇ ਹੁਣ ਪੱਕੇ ਨਹੀਂ ਕਰ ਰਿਹਾ, ਸਟੂਡੈਂਟ ਨੂੰ ਵਾਪਸ ਵਾਪਸ ਮੁੜ ਰਹੇ ਨੇ, ਪਰ ਟਰੂਡੋ ਹੀ ਸੀ ਜਿਹੜਾ ਇੰਨੇ ਜ਼ਿਆਦਾ ਸਟੂਡੈਂਟਾਂ ਨੂੰ ਕੈਨੇਡਾ ਦੇ ਵਿੱਚ ਲੈ ਕੇ ਆਇਆ।
ਹੂੰ ਪੱਕੇ ਕਰ ਗਿਆ ਜਾਂ ਬੁਲਾ ਗਿਆ। ਹੂੰ
ਤੁਸੀਂ ਤੁਸੀਂ ਚਾਹੁੰਦੇ ਹੋ ਕਿ ਹੁਣ ਟਰੂਡੋ ਆਵੇ ਜਾਂ ਨਾ ਆਵੇ?
ਹੂੰ
ਜਿਵੇਂ ਕਿ ਮੈਂ ਹੁਣ ਪਿ- ਪਿਛਲੇ ਕਈ ਮਹੀਨਿਆਂ ਦੇ ਹੁਣ ਦੇਖ ਰਿਹਾ ਕਿ ਜ਼ਿਆਦਾਤਰ ਸਟੂਡੈਂਟਾਂ ਦਾ ਜਾਂ ਫਿਰ ਇਮੀਗ੍ਰੈਂਟਸ ਦਾ ਵਿਰੋਧ ਬਹੁਤ ਜ਼ਿਆਦਾ ਹੋ ਰਿਹਾ, ਚਾਹੇ ਉਹ ਪੰਜਾਬੀਆਂ 'ਚ ਲਾ ਲਓ, ਚਾਹੇ ਗੋਰਿਆਂ 'ਚ ਲਾ ਲਓ।
ਹੂੰ
ਉਵੇਂ ਹੀ ਹੈ ਨਾ, ਅਸੀਂ ਤੁਹਾਡਾ ਪੁਆਇੰਟ ਵੀ ਦੇਖਣਾ ਵੀ ਤੁਸੀਂ ਕੀ ਚਾਹੁੰਦੇ ਹੋ ਵੀ ਟਰੂਡੋ ਵਾਪਸ ਆਉਣਾ ਚਾਹੀਦਾ ਜਾਂ ਦੂਜਾ ਆਉਣਾ ਚਾਹੀਦਾ, ਇੱਥੇ ਸਟੂਡੈਂਟਾਂ ਦੇ ਵੀਜ਼ੇ ਖੋਲ੍ਹਣੇ ਚਾਹੀਦੇ ਨੇ ਜਾਂ ਨਹੀਂ ਖੋਲ੍ਹਣੇ ਚਾਹੀਦੇ ਹੈਗੇ। ਅਤੇ ਤੁਹਾਨੂੰ ਕੀ ਲੱਗਦਾ ਜੇ ਜਗਮੀਤ ਸਿੰਘ ਆਇਆ ਤਾਂ ਉਹਦਾ ਫਾਇਦਾ ਹੋਊਗਾ ਜਾਂ ਨੁਕਸਾਨ ਹੋਊਗਾ? ਉਹ ਸਾਰਾ ਕੁਛ ਸਾਨੂੰ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ।
ਬਿਲਕੁਲ। ਅਤੇ ਚਲੋ ਇੰਨੀ ਗੱਲ ਕਰਨੀ ਸੀ, ਅਤੇ ਜੇ ਤੁਹਾਨੂੰ ਸਾਡੀ ਵੀਡੀਓ ਇਨਫੋਰਮੇਟਿਵ ਅਤੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, comment ਜ਼ਰੂਰ ਕਰਿਓ। ਅਸੀਂ ਸਿਰਫ ਆਪਦਾ ਪੁਆਇੰਟ ਆਫ ਵਿਊ ਦੱਸਿਆ ਹੈਗਾ ਅਤੇ ਇਹਦੇ ਵਿੱਚ ਮਤਲਬ ਸੱਚ ਹੋਣ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ।
ਬਿਲਕੁਲ। ਹਾਂ।
ਹੋ ਸਕਦਾ ਚਲੋ ਇਨ ਫਿਊਚਰ ਕੋਈ ਇੱਦਾਂ ਦਾ ਨਾ, ਚਲੋ ਪਰਮਾਤਮਾ ਹੀ ਘਾਲਣਾ ਘਾਲਦਾ, ਕੋਈ ਇੱਦਾਂ ਦੀ ਘਾਲਣਾ ਘੱਲ ਜੇ ਤਾਂ ਪ੍ਰਧਾਨ ਮੰਤਰੀ ਬਣ ਵੀ ਸਕਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਨਾ ਬਈ।
ਹਾਂ। ਹੂੰ।
ਅਤੇ ਲੋਕ ਨੇ ਇੱਕ ਸਰਕਾਰ ਤੋਂ ਅੱਕ ਜਾਂਦੇ ਨੇ, ਦੂਜੀ ਭਾਲਦੇ ਨੇ, ਬਦਲਾਅ ਭਾਲਦੇ ਨੇ, ਆਪਣੇ ਬਦਲਾਅ ਦੇਖ ਲਿਆ।
ਬਿਲਕੁਲ ਬਿਲਕੁਲ।
ਅਤੇ ਚਲੋ ਇੰਨੀ ਗੱਲਾਂ ਕਰਨੀਆਂ ਸੀਗੀਆਂ, ਅਤੇ ਲਾਈਕ, ਸ਼ੇਅਰ, comment ਜ਼ਰੂਰ ਕਰਿਓ।
ਬਿਲਕੁਲ।
ਸਤਿ ਸ਼੍ਰੀ ਅਕਾਲ।
ਹਾਂ।